ਹੈਲੋ,
ਹੈਲੋ,
ਹਾਂ ਕੌਣ ਬੋਲਦਾ?
ਮੈਂ ਬਿੱਜੂ ਬੋਲਦਾ ਆਂਟੀ, ਤੁਸੀਂ ਕੌਣ?
ਬਿੱਜੂ?
ਆਹੋ।
ਹਾਏ ਹਾਏ ਰੱਬਾ, ਵੇ ਦੱਸ ਤੇਰੇ ਘਰਦਿਆਂ ਨੇ ਕੋਈ ਨਾਂ ਹੀ ਨੀ ਲੱਭਾ ਬਿੱਜੂ? ਬਿੱਜੂ ਵੀ ਕੋਈ ਨਾਂ ਹੋਇਆ ਭਲਾ?
ਆਂਟੀ, ਤੁਹਾਨੂੰ ਪਤਾ ਤਾਂ ਹੈਗਾ ਸਾਰੇ ਮੁਹੱਲੇ ਨੂੰ ਬਿੱਜੂ ਹੀ ਆ ਮੇਰਾ ਨਾਂ।
ਆਹ ਨਾਂ ਤਾਂ ਸ਼ਾਇਦ ਤੇਰਾ ਕੁਝ ਹੋਰ ਹੈ ਬਿੱਜੂ, ਤੇ ਤੇਰੀ ਅੱਲ ਪੱਕੀ ਤੇਰੀਆਂ ਕਰਤੂਤਾਂ ਕਰਕੇ।
ਦੱਸੋ ਗੱਲ ਦੱਸੋ, ਤੁਸੀਂ ਕੌਣ ਬੋਲਦੇ ਹੋ?
ਓਏ ਹਾਏ ਵੇ ਤੂੰ ਮੈਨੂੰ ਪਛਾਣਦਾ, ਸਾਰੀ ਦੁਨੀਆ ਮੈਨੂੰ ਜਾਣਦੀ ਤੇ ਤੂੰ ਨਹੀਂ ਜਾਣਦਾ।
ਕੌਣ?
ਆ ਤੁਹਾਡੇ ਘਰਾਂ ਦੇ ਲਾਗੇ ਮੋੜ ਤੇ, ਮੋੜ ਤੋਂ ਉਰਲੇ ਬੰਨੇ ਖੱਬੇ ਪਾਸੇ ਨੂੰ ਉੱਪਰ ਚੁਬਾਰੇ 'ਚ ਮੇਰਾ ਉਹ ਦਫ਼ਤਰ ਨਹੀਂ ਹੈਗਾ, ਰਿਸ਼ਤੇ ਕਰਾਉਣ ਵਾਲੀ ਆਂਟੀ।
ਅੱਛਾ, ਰਿਸ਼ਤੇ ਵਾਲੀ ਆਂਟੀ, ਹਾਂਜੀ ਹਾਂਜੀ ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ ਵਧੀਆ ਆਂਟੀ, ਵਧੀਆ, ਤੁਸੀਂ ਸੁਣਾਓ?
ਹੋਰ ਸੁਣਾ ਵੀ ਕਿਵੇਂ ਆ? ਅੱਛਾ ਮੇਰੀ ਗੱਲ ਸੁਣ, ਕੋਈ ਕੁੜੀ ਕਾੜੀ ਵੇਖੀ ਕਿ ਨਹੀਂ ਤੇਰੇ ਘਰਦਿਆਂ ਨੇ ਤੇਰੇ ਵਾਸਤੇ?
ਹਾਂਜੀ। ਨਹੀਂ ਆਂਟੀ, ਤੁਹਾਨੂੰ ਹੀ ਕਿਹਾ ਸੀ ਘਰਦਿਆਂ ਨੇ ਵੇਖਣ ਵਾਸਤੇ, ਤੁਸੀਂ ਦੱਸਣੀ।
ਨਹੀਂ ਮੈਂ ਤੇ ਚੱਲ ਵੇਖੂੰਗੀ ਤੇ ਤੇ ਮੇਰਾ ਵਾ ਕਿ ਘਰਦਿਆਂ ਦੀ ਹੁੰਦੀ ਹੈ ਕਿ ਘਰਦਿਆਂ ਦੀ ਡਿਮਾਂਡ ਵੱਖਰੀ ਤੇ ਮੁੰਡੇ ਦੀ ਵੱਖਰੀ। ਮੈਂ ਤਾਂ ਗੱਲ ਤੈਨੂੰ ਮੈਂ ਫੋਨ ਕਰਨਾ ਹੀ ਉਤਰਾ, ਤੇਰੇ ਭਾਪੇ ਨੇ ਕਿਹਾ ਸੀ ਕਿ ਬਿੱਜੂ ਨੂੰ ਪੁੱਛ ਲਓ ਉਹਨੂੰ ਕਿਹੋ ਜਿਹੀ ਕੁੜੀ ਚਾਹੀਦੀ ਆ, ਤੇ ਦੱਸ ਫਿਰ ਕਿੱਦਾਂ ਦੀ। ਮੇਰੇ ਕੋਲ ਤਾਂ ਕੁੜੀਆਂ ਬੜੀਆਂ ਕੁੜੀਆਂ ਬੜੇ ਲੋਕਾਂ ਨੂੰ ਵਧੀਆ ਵਧੀਆ ਰਿਸ਼ਤੇ ਕਰਾਏ, ਤੇ ਤੂੰ ਦੱਸ ਕਿਹੋ ਜਿਹੀ ਕੁੜੀ ਚਾਹੀਦੀ ਆ।
ਆਂਟੀ, ਕੁੜੀ ਹੋਏ ਚਿੱਟੀ, ਚਿੱਟੇ ਰੰਗ ਦੀ, ਗੋਰੀ ਨਾ ਹੋਏ, ਗੋਰੀ ਤੋਂ ਵੀ ਚਿੱਟੀ ਹੋਵੇ, ਚਿੱਟੀ।
ਮਰ ਜੇ ਜ਼ੋਰ ਘੱਟ ਲਾ, ਚਿੱਟੀ ਪਤਾ ਨੀ ਕਿੰਨਾ ਕੁ ਜ਼ੋਰ ਲਾਈ ਜਾਂਦੇ। ਚਿੱਟੀ ਚਿੱਟੀ ਕੋਈ ਕੁੜੀਆਂ ਵਰਗੀ ਕੁੜੀ ਹੁੰਦੀ ਕਿ ਚਿੱਟੀ ਤੇ ਤੈਨੂੰ ਮੈਂ ਅੰਗਰੇਜ਼ਣ ਲਿਆ ਦਾਂ।
ਅੰਗਰੇਜ਼ਾਂ ਤੋਂ ਵੀ ਚਿੱਟੀ ਹੋਵੇ ਕੁੜੀ। ਮੁਹੱਲੇ 'ਚ ਜਦੋਂ ਆਏ ਨਾ ਮੇਰੀ ਵਹੁਟੀ, ਪਤਾ ਲੱਗੇ ਕਹਿੰਦੇ ਚਿੱਟੀ, ਬਹੁਤ ਚਿੱਟੀ ਹੋਵੇ।
ਤੁਹਾਡੇ ਮੂੰਹ ਤੇਰਾ ਚਿੱਟੀ ਨੂੰ ਤੂੰ ਚਿੱਟਾ ਖਵਾਉਣਾ। ਚਿੱਟੀ ਚਿੱਟੀ ਹਿਸਾਬ ਹਿਸਾਬ ਦਾ ਰੰਗ ਹੋਊਗਾ ਕੁੜੀ ਦਾ, ਤਾਂ ਇੰਨਾ ਅੰਗਰੇਜ਼ਾਂ ਵਰਗੇ ਰੰਗ ਥੋੜਾ ਸਾਡੇ ਪੰਜਾਬ ਦੇ, ਤੈਨੂੰ ਪਤਾ ਹੀ ਹੈਗਾ ਸਾਡੇ ਪੰਜਾਬ 'ਚ ਕਣਕ ਭਿੰਨੇ ਰੰਗ ਹੁੰਦੇ ਕੁੜੀਆਂ ਦੇ।
ਆ ਚਲੋ ਚਲੋ ਕੋਈ ਨਹੀਂ, ਕਣਕ ਮਹੀਨਾ ਸਹੀ, ਥੋੜ੍ਹੀ ਚੰਗੀ ਹੋਵੇ। ਤੇ ਮੇਰੀ ਗੱਲ ਸੁਣੋ, ਕੁੜੀ ਨਾ ਬਹੁਤ ਜ਼ਿਆਦਾ ਪੜ੍ਹਾਈ ਕੀਤੀ ਹੈ, ਸਭ ਤੋਂ ਜ਼ਿਆਦਾ ਪੜ੍ਹੀ ਲਿਖੀ ਕੁੜੀ ਹੋਏ ਪੰਜਾਬ 'ਚ, ਪਰ ਮੈਂ ਨੌਕਰੀ ਨਹੀਂ ਕਰਾਉਣੀ।
ਹੈਂ?
ਪੜ੍ਹੀ ਲਿਖੀ ਬਹੁਤ ਜ਼ਿਆਦਾ ਹੋਏ, ਪਰ ਮੈਂ ਨੌਕਰੀ ਨਹੀਂ ਕਰਾਉਣੀ।
ਪੰਜਾਬ 'ਚ ਸਭ ਤੋਂ ਵੱਧ ਪੜ੍ਹੀ ਲਿਖੀ ਹੋਵੇ ਤੇ ਤੂੰ ਨੌਕਰੀ ਫਿਰੇ ਮੈਂ ਤੇਰਾ ਫਿਰ ਅੱਗ ਲਾਉਣੀ ਪੜ੍ਹਾਈ ਨੂੰ, ਤੇ ਤੂੰ ਨੌਕਰੀ ਨਹੀਂ ਕਰਾਉਣੀ ਤੇ ਨਾਲੇ ਸਭ ਤੋਂ ਜ਼ਿਆਦਾ ਪੜ੍ਹੀ ਲਿਖੀ ਕੁੜੀ ਤੇਰੇ ਨਾਲ ਵਿਆਹ ਕਰਾਊਗੀ, ਬੂਥਾ ਵੇਖਿਆ ਹੀ ਆਪਣਾ।
ਨਹੀਂ ਆਂਟੀ, ਮੈਨੂੰ ਕੀ ਹੋਇਆ, ਮੈਂ ਪੜ੍ਹੀ ਲਿਖੀ ਕੁੜੀਆਂ ਕਰ ਹੀ ਲੈਂਦੀ ਅੱਜ ਕੱਲ੍ਹ। ਮੇਰਾ ਵੀਜ਼ਾ ਵੂਜ਼ਾ ਲੱਗ ਜਾਣਾ, ਕੱਲ੍ਹ ਨੂੰ ਬਾਹਰ ਚੱਲ ਜਾਣਾ ਮੈਂ।
ਅੱਛਾ ਵੇ ਤੁਸੀਂ ਆ ਬੜਾ ਪਖੰਡ ਬਣਾਇਆ ਕਿ ਵੀਜ਼ਾ ਮਾੜਾ ਜਿਹਾ ਲਵਾ ਕੇ ਤੇ ਸੋਹਣੀਆਂ ਤਾਂ ਸੋਹਣੀਆਂ ਕੁੜੀਆਂ ਤੁਸੀਂ ਆਂਦੇ ਮਗਰ ਲਾਈ ਫਿਰਾਂਗੇ। ਤੇਰਾ ਵਹਿਮ ਆ, ਬਹੁਤੀ ਪੜ੍ਹੀ ਲਿਖੀ ਨਹੀਂ ਮਿਲੀ, ਹਿਸਾਬ ਹਿਸਾਬ ਦੀ ਮਿਲੂਗੀ।
ਚਲੋ ਹਿਸਾਬ ਦੀ ਸੀ। ਅੱਛਾ ਮੇਰੀ ਗੱਲ ਸੁਣੋ, ਕੁੜੀ ਨਾ ਕੁੜੀ ਨੋਨ ਵੈਜ ਨਾ ਖਾਂਦੀ ਹੋਏ, ਕੁੱਕੜ ਕੱਕੜ ਨਾ ਖਾਂਦੀ ਹੋਏ, ਵੈਜੀਟੇਰੀਅਨ ਹੋਏ, ਪਿਓਰ ਸਬਜ਼ੀਆਂ ਖਾਣ ਵਾਲੀ ਕੁੜੀ ਹੋਵੇ।
ਨੌਨ ਵੈਜ ਨਾ ਖਾਂਦੀ ਹੋਵੇ, ਮਤਲਬ ਵੈਸ਼ਨੋ ਹੋਵੇ।
ਵੈਸ਼ਨੋ ਹੋਏ ਆ।
ਅੱਛਾ ਚੱਲ ਕੋਈ ਗੱਲ, ਤੂੰ ਪੁੱਤ ਵੈਸ਼ਨੋ ਆ ਤੇ ਫਿਰ ਵੈਸ਼ਨੋ ਤਾਂ ਵੈਸ਼ਨੋ ਹੀ ਚਾਹੀਦੀ।
ਨਹੀਂ, ਮੈਂ ਵੈਸ਼ਨੂੰ ਨਹੀਂ ਹੈਗਾ, ਮੈਂ ਤੇ ਖਾ ਲੈਂਦਾ ਵਾਂ, ਮੈਂ ਤੇ ਨੋਨ ਵੈਜ ਹੀ ਖਾਂਦਾ ਤਿੰਨੇ ਟਾਈਮ, ਕੁੜੀ ਨੋਨ ਵੈਜ ਨਹੀਂ ਚਾਹੀਦੀ ਪਰ।
ਦੁਰ ਫਿੱਟੇ ਮੂੰਹ ਤੇਰੀ ਕਰਤੂਤ ਦਾ। ਨਹੀਂ ਆਪ ਤੂੰ ਨੌਨ ਵੈਜ ਖਾ ਲੈਣਾ ਤੇ ਉਹ ਕੁੜੀ ਨੌਨ ਵੈਜ ਨਾ ਖਾਵੇ, ਕਿਉਂ? ਉਹਨੂੰ ਕੀ ਤਕਲੀਫ ਹੈ ਫਿਰ? ਉਹਨੂੰ ਵੀ ਨਹੀਂ ਨਾਲ ਹੀ।
ਆਂਟੀ ਮੈਂ ਤੇ ਖਾ ਲੈਂਦਾ ਮੈਂ ਆਂਟੀ ਮੈਂ ਤਾਂ ਕੀ, ਮੈਂ ਤੇ ਵੀਹ ਰੁਪਏ ਦੇ ਪੰਜੇ ਲਿਆ ਕੇ ਖਾ ਲੈਂਦਾ, ਉਹਨੇ ਲੈਗ ਪੀਸ ਮੰਗਣਾ, ਉਹਦਾ ਖਰਚਾ ਪਤਾ ਕਿੰਨਾ ਵਾ? ਇਹਨੇ ਕਮਾਉਣੇ ਨੀ ਜਿੰਨੇ ਉਹਨੇ ਖਾ ਜਿਆ ਕਰਨੇ ਇੱਕ ਟਾਈਮ ਦੇ ਵਿੱਚ ਫਿਰ ਲੈਗ ਪੀਸ।
ਵੇ ਗੱਲ ਸੁਣ, ਮੈਂ ਤੈਨੂੰ ਇੱਕ ਸਲਾਹ ਦੇਵਾਂ, ਆ ਤੂੰ ਵਿਆਹ ਕਰਕੇ ਪੰਗੇ ਤੋਂ ਪਾਸੇ ਹੀ ਰਹਿ।
ਹੂੰ।
ਤੂੰ ਤਾਂ ਕੁੜੀ ਨੂੰ ਰੋਟੀ ਵੀ ਨਹੀਂ ਖਵਾਉਣੀ। ਜਿਹੜਾ ਬੰਦਾ ਹੁਣ ਤੇ ਗਿਣਤੀਆਂ ਮਿੰਤੀਆਂ 'ਚ ਲੱਗਿਆ ਵੀ ਉਹ ਆਹ ਖਾਊਗੀ ਤੇ ਆਹ ਖਰਚਾ ਹੋਊਗਾ ਤੇ ਆਹ, ਤੇ ਤੂੰ ਰਹਿਣ ਦੇ ਵਿਆਹ ਭਰਾਵਾ, ਮੈਂ ਛਿੱਤਰ ਨਹੀਂ ਖਾਣੇ ਤੇਰਾ ਰਿਸ਼ਤਾ ਕਰਾ ਕੇ।
ਨਹੀਂ ਨਹੀਂ ਆਂਟੀ, ਗੱਲ ਸੁਣੋ, ਤੁਸੀਂ ਕੋਈ ਨਹੀਂ, ਚੰਗੀ ਜਿਹੀ ਕੁੜੀ ਲੱਭ ਦਿਓ ਬਸ, ਕੁੜੀ ਨਾ ਮਤਲਬ ਸੰਸਕਾਰੀ ਹੋਵੇ, ਮੈਨੂੰ ਜੀ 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 ਕਰਨ ਵਾਲੀ ਹੋਵੇ ਕੁੜੀ।
ਚੱਲ ਉਹ ਤਾਂ ਤੈਨੂੰ ਚੰਗਾ ਹੀ ਰਿਸ਼ਤਾ ਕਰਾਉਣਾ ਸੀ, ਪਰ ਜਿਹੜੀਆਂ ਤੇਰੀਆਂ ਕਰਤੂਤਾਂ ਨੇ ਉਹਦੇ ਹਿਸਾਬ ਨਾਲ ਫਿਰ ਬਈ ਇਹ ਤਰ੍ਹਾਂ ਨਹੀਂ ਮੈਨੂੰ ਤਾਂ ਲੱਗਦਾ ਤੇਰੇ ਤੇ ਤੇਰਾ ਨਹੀਂ ਵਿਆਹ ਹੁੰਦਾ। ਮੈਂ ਤਾਂ ਤੈਨੂੰ ਦਿੱਤਾ ਹੀ ਜਵਾਬ, ਜਿਹੜੀ ਤੇਰੇ ਕਰਤੂਤਾਂ, ਤੂੰ ਤੇ ਹੁਣੇ ਰੋਟੀ ਦੀਆਂ ਗੱਲਾਂ ਕਰਨ ਲੱਗ ਪਿਆ ਆ।
ਆਂਟੀ ਕਰ ਦਿਓ। ਨਹੀਂ ਆਂਟੀ, ਇਹ ਕਿਹੜੀ ਗੱਲ, ਮੈਂ ਕਿਹੜੀ ਮਾੜੀ ਗੱਲ ਥੋੜ੍ਹੀ ਕੀਤੀ, ਹੁਣ ਆਪੀ ਤੁਸੀਂ ਡਿਮਾਂਡਾਂ ਪੁੱਛੀਆਂ ਤੇ ਦੱਸਣੀਆਂ ਨਹੀਂ ਆ।
ਸੰਸਕਾਰੀ ਮਤਲਬ ਕਿਸ ਤਰ੍ਹਾਂ ਇੱਜ਼ਤ ਕਰਨ ਵਾਲੀ ਲਿਆਵਾਂਗੇ, ਤੇਰੇ ਮਾਂ ਪਿਓ ਦੀ ਇੱਜ਼ਤ ਕਰੂ, ਤੇਰੀ ਕਰੂ, ਰੋਟੀ ਪਾਣੀ ਪਕਾ ਕੇ ਦਊ।
ਕੁੜੀ ਨਾ ਕੁੜੀ ਘੁੰਮਣ ਘੁੰਮਣ ਫਿਰਨ ਦੀ ਬਹੁਤੀ ਸ਼ੌਕੀਨ ਨਾ ਹੋਏ, ਮੈਨੂੰ ਐਂ ਨਾ ਕਵੇ ਮੈਨੂੰ ਉੱਥੇ ਡਲਹੌਜ਼ੀ ਲੈ ਜਾ, ਮੈਨੂੰ ਸਿੰਗਾਪੁਰ ਲੈ ਜਾ, ਮੈਨੂੰ ਇੱਧਰ ਆਪਣਾ ਹਿਮਾਚਲ ਲੈ ਜਾ। ਘਰੇ ਰਹਿਣ ਵਾਲੀ ਹੋਵੇ, ਘਰੇ ਰਹਿਣ ਵਾਲੀ, ਕਿਉਂਕਿ ਮੈਂ ਆਪ ਘੁੰਮਣ ਫਿਰਨ ਦਾ ਸ਼ੌਕੀਨ ਆ, ਫਿਰ ਮੇਰਾ ਖਰਚਾ ਬਚ ਜਾਇਆ ਕਰੂਗਾ ਜੇ ਉਹ ਨਹੀਂ ਹੋਊਗੀ ਤੇ।
ਅੱਛਾ ਤੇ ਤੂੰ ਘੁੰਮਿਆ ਫਿਰੇ ਤੇ ਉਹ ਨਾ ਘੁੰਮੇ ਫਿਰੇ।
ਆਹੋ, ਘਰ ਸਾਂਭਣ ਵਾਲੀ ਚਾਹੀਦੀ, ਘਰ ਸਾਂਭਣ ਵਾਲੀ।
ਵਾਹ ਬੜਾ। ਵੇ ਮੇਰੀ ਗੱਲ ਸੁਣ, ਤੂੰ ਪੜ੍ਹਿਆ ਲਿਖਿਆ, ਤੂੰ ਵੇਖ ਵੀ ਕਿਹੜੀ ਸਦੀ ਜਾਣ ਡਈ, ਦੱਸੀ ਜਰਾ ਮੈਨੂੰ ਕਿਹੜੀ ਸਦੀ ਜਾਣ ਹੈਂ?
ਇੱਕਵੀਂ ਸਦੀ, ਇੱਕਵੀਂ ਸਦੀ, ਇੱਕਵੀਂ ਸਦੀ।
ਆਹੋ ਤੇ ਫੇਰ ਵਿਆਹ ਤੂੰ ਵੈਸੇ ਸਦੀ ਦੀ ਕੁੜੀ ਨਾਲ ਕਰਾਉਣਾ ਤੇ ਗੱਲਾਂ ਤੂੰ ਸਾਨੂੰ ਸੰਤਾਲੀ ਦੀਆਂ ਕਰੀਆਂ ਵੀ ਆਪ ਜੋ ਮਰਜ਼ੀ ਕਿ ਤੂੰ ਘੁੰਮੇ ਫਿਰੇ ਤੇ ਉਹ ਆ ਕੇ ਵੀ ਤੂੰ ਡਲਹੌਜ਼ੀ ਵੀ ਨਾ ਜਾਵੇ ਤੇ ਆਪ ਤੂੰ ਬਾਹਰ ਦੇ ਟੂਰ ਲਾਵੇਂ, ਕੋਈ ਸ਼ਰਮ ਨੂੰ ਹੱਥ ਮਾਰ, ਤੂੰ ਵੀ ਘਰ ਰਵੀਂ ਨਾਲ ਹੀ ਫਿਰ।
ਹੂੰ। ਆਂਟੀ ਮੇਰੀ ਗੱਲ ਨਹੀਂ ਸੁਣਦੇ, ਮੈਂ ਤੇ ਬੰਦਾ ਹੈਗਾ, ਮੈਂ ਤੇ ਬਾਹਰ ਘੁੰਮਾਂ ਫਿਰਾਂਗਾ, ਘਰ ਸਾਂਭਣ ਵਾਲੀ ਚਾਹੀਦੀ ਆ।
ਚੰਗਾ ਵੇ ਭਰਾਵਾ, ਸਦਕੇ ਜਾਈਏ ਤੁਹਾਡੀ ਸੋਚ ਦੇ ਕਿਤੇ, ਹੈਂ। ਇਹੋ ਜਿਹੀ ਤੇ ਤੇਰੀਆਂ ਸਿਰਫ ਸੋਚਾਂ ਸੋਚਾਂ ਦੇ ਵਿੱਚ ਹੀ ਤੈਨੂੰ ਜਾਂ ਫਿਰ ਤੁਹਾਨੂੰ ਇੰਝ ਕਹਿੰਦਾ ਰੱਬ ਨੂੰ ਕਹਿ ਕੇ ਨਾ ਸਾਈ ਤੇ ਬਣਵਾਉਣੀ ਪੈਣੀ, ਇਹੋ ਜਿਹੀਆਂ ਜਨਰੇਸ਼ਨ ਹੁਣ ਨਹੀਂ ਹੈਗੀ ਇੱਥੇ, ਸਮਝ ਗਿਆ ਨਾ?
ਜਾਂ ਫਿਰ ਕੁੜੀ ਇੱਦਾਂ ਦੀ ਵੀ ਹੋਏ ਤੇ ਜਿਹੜੀ ਨਾ ਸੂਟ ਪਾਉਂਦੀ ਹੋਏ ਸਿੰਪਲ, ਹੋਰ ਕੋਈ ਡਰੈਸ ਨਾ ਪਾਏ, ਉਹਨੂੰ ਉਹਨੂੰ ਮਤਲਬ ਇੰਟਰਸਟ ਹੀ ਨਾ ਹੋਏ ਕਿਸੇ ਹੋਰ ਡਰੈਸ ਨਾਲ, ਫੈਸ਼ਨ ਕਰਨ ਵਾਲੀ ਨਾ ਹੋਏ।
ਜੀ ਵੇਖਣੀ ਤੇਰੇ ਵਾਸਤੇ, ਉਹ ਤੇ ਚੱਲ ਮੈਂ ਤੈਨੂੰ ਗਰੰਟੀ ਦਿੰਦੀ ਵੀ ਸੂਟ ਹੀ ਪਾਊਗੀ, ਸਾਦੇ ਪਰਿਵਾਰ ਦੀ ਕੁੜੀ ਆ, ਉਹ ਤੇ ਚੱਲ ਸੂਟ ਸਾਟ ਹੀ ਪਾਊਗੀ, ਪਰ ਮਤਲਬ ਤੁਸੀਂ ਹੁਣ ਫਿਰ ਇਸ ਤਰ੍ਹਾਂ ਦਾ ਨਾ ਕਰਿਓ ਵੀ ਕਿਸੇ ਦਾ ਬੱਚਾ ਜੇ ਭੋਲਾ ਹੈ ਜਾਂ ਸਾਦਾ ਹੈ ਤੇ ਤੁਸੀਂ ਉਹਦੇ ਸਿਰ ਤੇ ਹੀ ਚੜੀ ਜਾਓ।
ਠੀਕ ਆ।
ਆਪ ਤੂੰ ਤਾਂ ਨਹੀਂ ਫੈਸ਼ਨ ਫੂਸ਼ਨ ਕਰਦਾ ਬਹੁਤੇ, ਜੇ ਤੂੰ ਕਰੇਗਾ ਉਹਨੇ ਵੀ ਕਰਨੀ।
ਮੈਂ ਤਾਂ ਬਹੁਤ ਕਰਦਾ ਆਂਟੀ, ਮੈਂ ਤਾਂ ਬ੍ਰਾਂਡਡ ਪਾਉਂਦਾ, ਮੈਂ ਤਾਂ ਜੀਨਾਂ ਬ੍ਰਾਂਡਡ, ਅਲੱਗ ਡਰੈਸ, ਅਲੱਗ ਅਲੱਗ ਵੈਸਟਰਨ ਸਾਰੇ ਪਾਉਂਦਾ ਮੈਂ।
ਅੱਛਾ ਮਤਲਬ ਸਾਰੇ ਖਰਚੇ ਤੂੰ ਆਪਣੇ ਤੇ ਕਰਨੇ ਤੇ ਉਹਦੇ ਤੇ ਕੰਜੂਸੀਆਂ ਤੇਰੀਆਂ ਸਾਰੀਆਂ।
ਤੇ ਉਹਨੇ ਸੂਟ ਨਹੀਂ ਸਵਾ ਕੇ ਦੇਣਾ, ਮੈਂ ਕਿਹੜਾ ਕਹਿ ਰਿਹਾ ਵੀ ਸੂਟ ਨਹੀਂ, ਸੂਟ ਤੇ ਪਾਉਂਦੀ ਹੋਏਗੀ।
ਨਹੀਂ ਸੂਟ ਇਹ ਤੂੰ ਤੂੰ ਸੂਟ ਜਿਹੋ ਜਿਹੀ ਤੇਰੀਆਂ ਗੱਲਾਂ ਨੇ, ਤੂੰ ਤੇ ਸਵਾ ਦੇਗਾ ਸੌ ਚਾਰ ਪੰਜ ਮੀਟਰ ਦਾ ਕਾਟਨ ਦਾ ਸੂਟ, ਤੇ ਚਲੋ ਜੇ ਸਰਦੀ ਗਰਮੀ ਦੇ ਕੱਪੜੇ ਸਵਾ ਦੇ ਤੇ ਬਸ। ਜਿਹੜੇ ਮੇਰੇ ਤੇਰੇ ਹਾਲਾਤ ਲੱਗਣ ਡੇ, ਮੈਂ ਨੀ ਤੇਰਾ ਰਿਸ਼ਤਾ ਕਰਾਉਣਾ ਵੀ ਜਾ ਤੁਰਿਆ ਜਾ, ਮੈਂ ਲਾਮਾ।
ਆਂਟੀ ਕਰ ਦੋ, ਗੁੱਤ ਵਾਲੀ ਕੁੜੀ ਲੱਭ ਦੋ ਕੋਈ, ਗੁੱਤ ਕਰਦੀ ਹੋਏ, ਪਟੇ ਪੁਟੇ ਨਾ ਕਰਦੀ ਹੋਏ, ਪਟੇ ਵਾਲੀਆਂ ਚਲਾਕ ਹੁੰਦੀਆਂ।
ਅੱਛਾ, ਤੇ ਗੁੱਤ ਵਾਲੀਆਂ ਭੋਲੀਆਂ ਹੁੰਦੀਆਂ।
ਆਹੋ। ਉਹ ਬਿਊਟੀ ਪਾਰਲਰ, ਉਹ ਬਿਊਟੀ ਪਾਰਲਰ ਨਾ ਜਾਂਦੀ ਫਿਰ, ਬਿਊਟੀ ਪਾਰਲਰ ਜਾਊਗੀ ਮੇਰਾ ਖਰਚਾ ਕਿੰਨਾ ਬਚ ਜਾਊ।
ਅੱਛਾ, ਵਾਹ।
ਜਿਹੜੀ ਪਟੇ ਕਰਾਊਗੀ, ਬਿਊਟੀ ਪਾਰਲਰ ਜਾਊਗੀ, ਬਲੀਚਾਂ ਕਰਾਊਗੀ, ਕਿੰਨੇ ਖਰਚੇ ਕਰਨੇ ਉਹਨੇ। ਗੁੱਤ ਵਾਲੀ ਕੁੜੀ ਸਿੰਪਲ ਹੁੰਦੀ ਹੈ, ਘੁੰਡ ਕੱਢ ਕੇ ਰੱਖਦੀ, ਨਾਲੇ ਟੈਨਸ਼ਨ ਕੋਈ ਨਹੀਂ, ਖਰਚਾ ਵੀ ਕੋਈ ਨਹੀਂ।
ਹੂੰ। ਚੱਲ ਤੇ ਤੂੰ ਤਾਂ ਨੀ ਸਲੂਨ ਸਲਾਨ ਤੇ ਜਾਂਦਾ ਨਾ?
ਮੈਂ ਤਾਂ ਆਂਟੀ ਹਰ ਦੂਜੇ ਦਿਨ ਜਾਂਦਾ ਸਲੂਨ ਤੇ, ਮੈਂ ਫੇਸ਼ੀਅਲ ਕਰਾਉਂਦਾ ਵਾਂ, ਮੈਂ ਆਪਣੇ ਆਈਲੈਸ਼ਿਸ ਚੀਜ਼ਾਂ ਸਾਰੀਆਂ ਕਲਰ ਐਡੀ ਮੈਨੀਕਿਉਰ ਪੈਡੀਕਿਉਰ ਬਹੁਤ ਕੁਛ ਕਰਾਉਂਦਾ ਮੈਂ ਤੇ। ਕੁੜੀ ਸਿੰਪਲ ਚਾਹੀਦੀ ਬਸ।
ਮੈਨੀਕਿਉਰ ਪੈਡੀਕਿਉਰ ਬੁੜੀਆਂ ਕਰਾਉਂਦੀਆਂ, ਤੂੰ ਬੰਦਾ ਹੋ ਕੇ ਕਰਾਈ ਜਾਂਦਾ ਆ।
ਹਾਂ ਮੈਂ ਕਰਾਈ ਜਾਂਦਾ, ਮੇਰੇ ਨਹੁੰ ਵੇਖੋ ਕਿਤੇ ਆ ਕੇ ਕਿੱਡੇ ਘੈਂਟ, ਬਿੱਲੀ ਨਾਲੋਂ ਸੋਹਣੇ ਨਹੁੰ ਮੇਰੇ।
ਹਾਂ ਹਾਏ।
ਕੁੜੀ ਚਾਹੀਦੀ ਸਿੰਪਲ ਤਾਂ ਹੀ ਮੈਂ ਕਹਿੰਦਾ ਕੁੜੀ ਨਾ ਜਾਣ, ਮੇਰਾ ਆਪਣਾ ਖਰਚਾ ਨਾ ਸਲੂਨ ਦਾ ਬਹੁਤ, ਕੁੜੀ ਫਿਰ ਬਿਊਟੀ ਪਾਰਲਰ ਜਾਣ ਦਾ ਚਾਅ ਨਾ ਹੋਵੇ।
ਨਹੀਂ ਨਹੀਂ, ਤੂੰ ਹੁਣ ਚਾਹੁੰਦਾ ਹੈ ਤੂੰ, ਮੈਂ ਤਾਂ ਤੈਨੂੰ ਸਿੱਧੀ ਗੱਲ ਦੱਸਦਾ, ਜੋ ਮੈਂ ਤੇਰਾ ਹਿਸਾਬ ਲਾਇਆ, ਤੈਨੂੰ ਸਿਰਫ ਇੱਕ ਨੌਕਰਾਣੀ ਚਾਹੀਦੀ ਹੈ, ਤੈਨੂੰ ਜਨਾਨੀ ਨਹੀਂ ਚਾਹੀਦੀ।
ਨਹੀਂ ਨਹੀਂ ਆਂਟੀ, ਇੱਦਾਂ ਦੀ ਕੋਈ ਗੱਲ ਨਹੀਂ ਆ, ਨੌਕਰਾਣੀ ਥੋੜ੍ਹੀ ਚਾਹੀਦੀ ਆ।
ਵੇਖ, ਰੋਟੀ ਤੂੰ ਆਨਾ ਨੌਨ ਵੈਜ ਉਹ ਨਾ ਖਾਂਦੀ ਹੋਵੇ, ਫੈਸ਼ਨ ਉਹ ਨਾ ਕਰਦੀ ਹੋਵੇ, ਬਿਊਟੀ ਪਾਰਲਰ ਤੇ ਉਹ ਨਾ ਜਾਵੇ, ਵਾਸਤੇ ਉਹ ਨਾ ਜਾਵੇ, ਹੈਂ, ਪੈਸਾ ਤੇਰੇ ਕੋਲ ਉਹ ਨਾ ਮੰਗੇ, ਤੇ ਫਿਰ ਤੇਰੇ ਕੋਲ ਨੌਕਰਾਣੀ ਚਾਹੀਦੀ ਵੀ ਘਰ ਦੇ ਕੰਮ ਕਰੇ, ਚੁੱਪ ਕਰਕੇ ਸਿਰ ਥੱਲੇ ਕਰਕੇ ਤੇ ਉਹ ਆ ਕੇ ਘਰ ਦੇ ਪੋਚੇ ਮਾਰਦੀ ਰਵੇ ਤੇ ਬਸ।
ਹਾਂ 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 ਹਾਂ। ਨਹੀਂ ਆਂਟੀ, ਆਂਟੀ ਕੀ ਗੱਲ ਕਰਨ ਦੇ, ਰਿਸ਼ਤੇ ਕਰਾਉਣੇ ਤਾਂ ਤੁਸੀਂ ਰਿਸ਼ਤਾ ਕੈਂਸਲ ਕਰਾਉਣੀ ਗੱਲਾਂ ਕਿਉਂ ਕਰਦੇ ਪਏ?
ਮੈਂ ਨਹੀਂ ਕਰਾਉਣਾ ਤੇਰਾ ਰਿਸ਼ਤਾ, ਚੱਲ ਦਫਾ ਹੋ।
ਆਂਟੀ ਮੇਰੀ ਗੱਲ ਸੁਣੋ, ਹੈਲੋ ਹੈਲੋ ਆਂਟੀ, ਆਂਟੀ ਆਂਟੀ ਕਰਾ ਦਿਓ ਯਾਰ।
ਹਾਂ। ਅੱਛਾ, ਇੱਕ ਸ਼ਰਤ ਸੀ ਫਿਰ
ਹਾਂਜੀ।
ਕਿ ਰੁਪਈਆ ਲੱਗੂਗਾ ਈ ਤੇਰਾ ਇਕਵੰਜਾ ਹਜ਼ਾਰ।
ਤੂੰ ਆਂਟੀ ਰਹਿਣ ਦੇ, ਮੈਂ ਆਪੇ ਲੱਭ ਲਾਂਗਾ, ਫੋਨ ਕੱਟ ਤੂੰ ਜਾ ਵਗਦੀ ਹੋ।
ਚੱਲ ਦਫਾ ਹੋ ਜਾ ਕੁੱਤਾ, ਜਾ ਕਾਲੀ ਕੁੱਤੀ ਵੀ ਕਿਤੇ ਵਿਆਹ ਕਰਾ ਜੂ ਤੇ ਆਖੀ ਤੂੰ ਕੁੜੀ ਦੀ ਗੱਲ ਕਰਦਾ ਆ, ਕੰਜਰ ਨਾ ਹੋਵੇ ਤੇ ਕਿਤੇ।
ਆਹ ਠੀਕ ਆ, ਕਰ ਲਾਂਗਾ ਮੈਂ, ਤੈਨੂੰ ਇਕਵੰਜਾ ਹਜ਼ਾਰ ਦੇਣਾ, ਤੈਨੂੰ ਇਕਵੰਜਾ ਸੌ ਨਾ ਦੇਵਾਂ ਮੈਂ।
ਚੱਲ ਦਫਾ ਹੋ। ਹੈਂ, ਮੈਨੂੰ ਤਾਂ ਪਹਿਲਾਂ ਨਹੀਂ ਤੇਰਾ ਰਿਸ਼ਤਾ ਕਰਾਉਣ ਨੂੰ ਰਾਜੀ ਤੇ ਤੇਰੇ ਪਿਓ ਨੇ ਕਿਹਾ ਮੈਨੂੰ, ਤਾਂ ਮੈਂ ਤੈਨੂੰ।
ਤੈਨੂੰ ਤੇ ਬੋਲਣ ਦੀ ਜਾਚ ਹੈ ਨਹੀਂ, ਤੂੰ ਕੁੜੀ ਵੀ ਆਪਣੇ ਵਰਗੀ ਲੱਭ ਦੇਣੀ ਜਿਹਨੂੰ ਬੋਲਣ ਦੀ ਜਾਚ ਨਾ ਆਈ। ਆਪ ਬੋਲਣ।